ਚੰਦ ਸਕਿੰਟਾਂ ਵਿੱਚ।
ਕਿ ਮੈਂ ਸਪੈਸ਼ਲੀ ਅੱਜ Faridkot ਡਿਸਟ੍ਰਿਕਟ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਇੱਕ ਉਪਰਾਲਾ ਹੈ, ਉਹ ਸਟੱਡੀ ਕਰਨ ਆਇਆ ਸੀ। ਸੋ ਨੈਚੁਰਲੀ ਪਾਕਿਸਤਾਨ ਦੇ ਵਿੱਚ ਬੌਖਲਾਹਟ ਹੈ, ਉਹਨਾਂ ਦੀ ਆਈਐਸਆਈ ਦੇ ਪੂਰੇ ਉਪਰਾਲੇ ਹੈ। ਸੋ ਅਸੀਂ ਕਮਿਟਡ ਹੈਗੇ ਕਿ ਅਸੀਂ ਪੰਜਾਬ ਨੂੰ ਸੇਫ ਤੇ ਸਿਕਿਉਰ ਰੱਖਾਂਗੇ। ਅਸੀਂ ਸਾਰੇ ਕੇਸਿਸ ਨੂੰ। ਇਹ ਤੁਹਾਡੀ ਗੱਲ ਠੀਕ ਹੈ, ਵੈਸੇ ਅਸੀਂ ਕਾਫੀ ਕੇਸਾਂ 'ਚ ਦੇਖਿਆ ਕਿ ਫੇਕ ਨਿਊਜ਼ ਵੀ ਬਹੁਤ ਆਉਂਦੀ ਹੈ। ਸੋ ਅਸੀਂ ਸਾਰੇ ਜ਼ਿਲ੍ਹਿਆਂ 'ਚ ਸੋਸ਼ਲ ਮੀਡੀਆ ਸੈਲਸ ਨੂੰ ਐਕਟੀਵੇਟ ਕੀਤਾ ਹੈ ਕਿ ਕੋਈ ਫੇਕ ਨਿਊਜ਼ ਹੋਵੇ, ਉਸ ਦਾ ਰਿਬਟਲ ਦਿੱਤਾ ਜਾਵੇ ਜੀ। ਤੇ 5 ਕਰੋੜ ਤੋਂ ਜ਼ਿਆਦਾ ਦੀ ਜਿਹੜੀ ਪ੍ਰਾਪਰਟੀ ਹੈਗੀ, ਉਹ 68F ਦੇ ਵਿੱਚ, ਐਨਡੀਪੀਐਸ ਐਕਟ ਦੇ ਵਿੱਚ ਫ੍ਰੀਜ਼ ਕੀਤੀ ਗਈ ਹੈ। ਸੋ Faridkot ਜ਼ਿਲ੍ਹੇ ਦੇ ਵਿੱਚ ਡਰੱਗ ਟ੍ਰੈਫਿਕਿੰਗ ਨੂੰ ਬਹੁਤ ਵੱਡਾ ਜਿਹੜਾ ਇੱਕ ਝਟਕਾ ਮਿਲਿਆ ਹੈ। ਸੋ ਸਾਡਾ ਉਪਰਾਲਾ ਹੈ ਕਿ ਇਸ ਨੂੰ ਅੱਗੇ ਲੈ ਲੈ ਜਾ ਕੇ ਅਸੀਂ ਜਿਹੜਾ ਹੈਗਾ Faridkot ਡਿਸਟ੍ਰਿਕਟ ਨੂੰ ਕੰਪਲੀਟਲੀ ਡਰੱਗ ਫ੍ਰੀ ਬਣਾਵਾਂਗੇ। ਕੇਸ ਦੇ ਵਿੱਚ ਜਿਵੇਂ ਮੈਨੂੰ ਦੱਸਿਆ ਗਿਆ ਸੀਗਾ ਕਿ ਉਹਨਾਂ ਨੇ, ਐਸਐਸਪੀ ਸਾਹਿਬ ਬਠਿੰਡਾ ਨੇ ਇੱਕ ਰੈਫਰੈਂਸ ਭੇਜਤਾ ਹੈਗਾ ਵਿਜੀਲੈਂਸ ਬਿਊਰੋ ਨੂੰ। ਸੋ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਉਹਨਾਂ ਦੀ ਜਿਹੜੀ ਇਨਕੁਆਇਰੀ ਵਿਜੀਲੈਂਸ ਬਿਊਰੋ ਕਰ ਰਹੀ ਹੈ। So as per law, I think ਅੱਗੇ ਉਹ ਕਰ। ਕਈ ਵਾਰੀ ਅਸੀਂ ਦੇਖਿਆ ਕਿ ਸਪੈਸ਼ਲੀ ਯੁੱਧ ਨਸ਼ਾ ਵਿਰੁੱਧ ਕਿ ਬੜੇ ਝੂਠੇ ਵੀਡੀਓਜ਼, 4-4 ਸਾਲ ਪੁਰਾਣੇ ਵੀਡੀਓਜ਼ ਜਿਹੜੇ ਉਹ ਸੋਸ਼ਲ ਮੀਡੀਆ ਤੇ ਫਲੋਟ ਕਰ ਦਿੰਦੇ ਆ। ਸੋ ਉਹਨਾਂ ਨੂੰ ਅਸੀਂ ਡਾਊਨ ਵੀ ਕਰਦੇ ਆ, ਉਹਨਾਂ ਦੇ ਖਿਲਾਫ ਕਰ। ਜਿਹੜੀ ਇੱਕ ਪੰਜਾਬ ਸਰਕਾਰ ਦੀ ਸੇਫ ਪੰਜਾਬ ਜਿਹੜੀ ਡਰੱਗ ਹੈਲਪਲਾਈਨ ਹੈ, ਉਸ ਦੀ ਜਿਹੜੀ ਟਿਪਸ ਆਉਂਦੀ ਹੈ, ਉਹ ਅਸੀਂ ਦੇਖਿਆ ਸਭ ਤੋਂ ਵੱਧ Faridkot ਦੇ ਵਿੱਚ ਉਸ ਦੀ ਐਫਆਈਆਰਾਂ ਦਰਜ ਹੁੰਦੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ ਕਿ Faridkot ਜ਼ਿਲ੍ਹੇ ਦੀ ਇੰਨੀ ਵਧੀਆ ਰਿਪੋਰਟਾਂ ਸਾਡੇ ਕੋਲ ਆਈਆਂ ਸੀ ਕਿ ਮੈਂ ਸਪੈਸ਼ਲੀ ਅੱਜ Faridkot ਡਿਸਟ੍ਰਿਕਟ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਇੱਕ ਉਪਰਾਲਾ ਹੈ, ਉਹ ਸਟੱਡੀ ਕਰਨ ਆਇਆ ਸੀ ਤੇ Faridkot ਦੀ ਟੀਮ ਨਾਲ ਡਿਸਕਸ ਕਰਨ ਕਿ ਤੁਸੀਂ ਕਿਹੜੇ ਕਿਹੜੇ ਜਿਹੜੇ ਤਰੀਕੇ ਤੁਸੀਂ ਅਪਣਾ ਰਹੇ ਹੋ ਜੇ ਤੁਹਾਨੂੰ ਕਾਮਯਾਬੀ ਮਿਲੀ ਹੈ। ਤਾਂ ਮੈਂ ਸਭ ਤੋਂ ਪਹਿਲੇ ਮੈਂ Faridkot ਪ੍ਰਸ਼ਾਸਨ ਨੂੰ, Faridkot ਪੁਲਿਸ ਨੂੰ ਮੈਂ ਮੁਬਾਰਕਬਾਦ ਦਾਂਗਾ, ਲੋਕਾਂ ਨੂੰ, ਮੈਂ ਲੋਕਾਂ ਨਾਲ ਵੀ ਇੰਟਰੈਕਟ ਕੀਤਾ ਹੈ ਤੇ ਇੱਥੇ ਯੁੱਧ ਨਸ਼ਿਆਂ ਵਿਰੁੱਧ ਬਹੁਤ ਕਾਰਗਰ ਤੇ ਕਾਮਯਾਬ ਹੋਇਆ ਹੈ। ਸੋ ਇਸ ਤੋਂ ਕਈ ਸਾਨੂੰ ਲਰਨਿੰਗ ਪੁਆਇੰਟਸ ਮਿਲੇ ਹੈਗੇ। ਜੋ ਅਸੀਂ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਲੋਕਾਂ ਦੀ ਕੋਆਪਰੇਸ਼ਨ ਤੇ ਸਪੋਰਟ। ਸੋ ਜਿਹੜੀ ਇੱਕ ਪੰਜਾਬ ਸਰਕਾਰ ਦੀ ਸੇਫ ਪੰਜਾਬ ਜਿਹੜੀ ਡਰੱਗ ਹੈਲਪਲਾਈਨ ਹੈ, ਉਸ ਦੀ ਜਿਹੜੀ ਟਿਪਸ ਆਉਂਦੀ ਹੈ, ਉਹ ਅਸੀਂ ਦੇਖਿਆ ਸਭ ਤੋਂ ਵੱਧ Faridkot ਦੇ ਵਿੱਚ ਉਸ ਦੀ ਐਫਆਈਆਰਾਂ ਦਰਜ ਹੁੰਦੀ ਹੈ। ਸੋ ਇਹਨਾਂ ਨੇ ਇੱਕ ਬਹੁਤ ਵਧੀਆ ਸਿਸਟਮ ਉਨ ਟਿਪਸ ਦਾ ਫਾਲੋ ਅਪ ਕਰਨ ਦਾ ਰੱਖਿਆ ਹੈਗਾ, ਜਿਸ ਤੇ ਸਾਨੂੰ ਕਾਫੀ ਸਕਸੈਸ ਮਿਲ ਰਹੀ ਹੈ। ਲੋਕਾਂ ਦੇ ਵਿੱਚ ਵਿਚਰ ਕੇ, ਪਬਲਿਕ ਮੀਟਿੰਗਸ ਕਰਕੇ, ਜਿਹੜੇ ਇਹਨਾਂ ਨੇ ਕਮੇਟੀਆਂ ਬਣਾਈਆਂ ਹੈ ਲੋਕਾਂ ਦੀ, ਉਹਨਾਂ ਦੇ ਨਾਲ ਇੰਟਰੈਕਟ ਕਰਕੇ, ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ, ਜਿਹੜੇ ਸਾਡੇ ਵਿਕਟਿਮਸ ਹੈਗੇ, ਅਸੀਂ ਉਹਨਾਂ ਨੂੰ ਐਡਿਕਟਸ ਨਹੀਂ ਕਹਿੰਦੇ, ਅਸੀਂ ਵਿਕਟਿਮ ਟਰਮ ਯੂਜ਼ ਕਰਦੇ ਹਾਂ, ਉਹਨਾਂ ਦੀ ਕਾਉਂਸਲਿੰਗ ਕਰਦੇ ਹੋਏ, ਉਹਨਾਂ ਨੂੰ ਮੋਟੀਵੇਟ ਕਰਕੇ ਕਿ ਤੁਸੀਂ ਮੈਡੀਕਲ ਟ੍ਰੀਟਮੈਂਟ ਵੱਲ ਆਓ, ਓਟ ਸੈਂਟਰ ਜਾਓ ਜਾਂ ਤੁਸੀਂ ਡੀ ਐਡਿਕਸ਼ਨ ਸੈਂਟਰ ਜਾਓ। ਸੋ ਇਸ ਦੇ ਵਿੱਚ ਇੱਕ ਕਾਫੀ ਹੱਦ ਤੱਕ ਕਾਮਯਾਬੀ ਮਿਲੀ ਹੈ। ਜਿਵੇਂ ਪ੍ਰੀਵੈਂਸ਼ਨ ਐਕਟੀਵਿਟੀਜ਼ ਹੁੰਦੀਆਂ, ਉਹਨਾਂ ਦਾ ਫਾਇਦਾ ਹੁੰਦਾ ਹੈ ਕਿ ਜਿਹੜਾ ਯੂਥ ਹਜੇ ਤੱਕ ਜਿਹੜਾ ਯੂਥ ਡਰੱਗਸ ਵੱਲ ਜਿਨ੍ਹਾਂ ਦਾ ਝੁਕਾਵ ਨਹੀਂ ਹੋਇਆ ਹੈ, ਉਹਨਾਂ ਨੂੰ ਇਸ ਤੋਂ ਦੂਰ ਕੀਤਾ ਜਾਵੇ। ਇਸ ਦੇ ਵਿੱਚ cultural activities, sports activities, youth clubs ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਉਹ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਹੈ। ਹਜੇ ਤੱਕ ਜਿਹੜਾ Faridkot ਡਿਸਟ੍ਰਿਕਟ ਦੇ ਵਿੱਚ ਜਿਹੜੀ ਫਿਗਰਾਂ ਦਿੱਤੀਆਂ ਗਈਆਂ, 150 ਤੋਂ ਵੱਧ ਐਫਆਈਆਰਾਂ ਦਰਜ ਹੋ ਚੁੱਕੀਆਂ 1 ਮਾਰਚ ਤੋਂ ਬਾਅਦ। ਇਹਨਾਂ ਨੇ 300 ਤੋਂ ਵੱਧ ਜਿਹੜੇ ਹੈਗੇ ਡਰੱਗ ਪੈਡਲਰ ਤੇ ਸਮਗਲਰ ਅਰੈਸਟ ਕੀਤੇ ਹੈਗੇ। 3 kilo 70 gram opium, 130 kilo poppy husk, 5 kilo heroin ਤੇ ਕਾਫੀ ਡਰੱਗ ਮਨੀ ਜਿਹੜੀ ਰਿਕਵਰ ਕੀਤੀ ਗਈ ਹੈ ਤੇ 5 ਕਰੋੜ ਤੋਂ ਜ਼ਿਆਦਾ ਦੀ ਜਿਹੜੀ ਪ੍ਰਾਪਰਟੀ ਹੈਗੀ, ਉਹ 68F ਦੇ ਵਿੱਚ, ਐਨਡੀਪੀਐਸ ਐਕਟ ਦੇ ਵਿੱਚ ਫ੍ਰੀਜ਼ ਕੀਤੀ ਗਈ ਹੈ। ਸੋ Faridkot ਜ਼ਿਲ੍ਹੇ ਦੇ ਵਿੱਚ ਡਰੱਗ ਟ੍ਰੈਫਿਕਿੰਗ ਨੂੰ ਬਹੁਤ ਵੱਡਾ ਜਿਹੜਾ ਇੱਕ ਝਟਕਾ ਮਿਲਿਆ ਹੈ। ਸੋ ਸਾਡਾ ਉਪਰਾਲਾ ਹੈ ਕਿ ਇਸ ਨੂੰ ਅੱਗੇ ਲੈ ਲੈ ਜਾ ਕੇ ਅਸੀਂ ਜਿਹੜਾ ਹੈਗਾ Faridkot ਡਿਸਟ੍ਰਿਕਟ ਨੂੰ ਕੰਪਲੀਟਲੀ ਡਰੱਗ ਫ੍ਰੀ ਬਣਾਵਾਂਗੇ। ਦੇਖੋ ਜੀ, ਇਨਵੈਸਟੀਗੇਸ਼ਨ ਜਿਵੇਂ ਮੈਂ ਪਹਿਲੇ ਵੀ ਕਹਿੰਦਾ ਕਿ ਲੋਕਲ ਪੁਲਿਸ ਦਾ ਪਰਵਿਊ ਹੈਗਾ। ਸੋ ਐਸ ਪਰ ਲਾਅ ਜਿਸ ਦੀ ਵੀ ਲਾਇਬਿਲਿਟੀ ਹੈਗੀ, ਉਹ ਲੋਕਲ ਐਸਐਸਪੀ, ਸਾਡੇ ਐਸਐਚਓ ਸਾਹਿਬਾਨ ਉਹ ਕੰਪੀਟੈਂਟ ਹੈਗੇ। ਸੋ ਆਈ ਐਮ ਸ਼ੋਰ ਐਪਰੋਪ੍ਰੀਏਟ ਐਕਸ਼ਨ ਲੈ ਰਹੇ ਹੈਗੇ। ਜਿੱਥੋਂ ਤੱਕ ਬਾਹਰ ਜਿਹੜੇ ਬੈਠੇ ਬੰਦੇ ਹੈਗੇ, ਇਨ ਜਨਰਲ ਜਿਹੜੀ ਸਾਡੀ ਪਾਲਿਸੀ ਹੈਗੀ ਕਿ ਇਹਨਾਂ ਦੇ ਰੈੱਡ ਕਾਰਨਰ ਨੋਟਿਸ, ਇਹਨਾਂ ਦੇ ਇੰਟਰਨੈਸ਼ਨਲ ਅਰੈਸਟ ਵਾਰੰਟਸ ਇਸ਼ੂ ਕਰਾ ਕੇ ਅਸੀਂ ਸੈਂਟਰਲ ਗਵਰਨਮੈਂਟ ਨਾਲ ਤਾਲਮੇਲ ਬਣਾ ਕੇ ਕੰਸਰਨਡ ਕੰਟਰੀ ਦੇ ਨਾਲ, ਜਿਵੇਂ ਹੁਣ ਰੀਸੈਂਟਲੀ ਤੁਸੀਂ ਸੁਣਿਆ ਹੋਣਾ ਹੈ ਜਿਹੜਾ ਇੱਕ ਬਦਨਾਮ ਜਿਹੜਾ ਗੈਂਗਸਟਰ ਹੈਪੀ ਪਾਸੀਆ, ਉਹ ਯੂਐਸਏ ਦੇ ਵਿੱਚ ਅਰੈਸਟ ਹੋਇਆ ਹੈ ਤੇ ਉਹ ਕਾਫੀ ਹਾਈ ਲੈਵਲ ਤੇ ਸਾਡੀ through central agencies US government ਨਾਲ ਗੱਲਬਾਤ ਚੱਲ ਰਹੀ ਹੈ ਕਿ ਇਸ ਨੂੰ ਡਿਪੋਰਟ ਕਰਾਇਆ ਜਾਵੇ। ਸੋ ਜਿਹੜੇ ਕਾਨੂੰਨ ਦੇ ਹੱਥ ਹੈਗੇ ਜਿਹੜੇ, ਉਹ ਲੰਬੇ ਹੈਗੇ। ਜਿਹੜੇ ਮੁਲਜ਼ਮ ਸਾਡੇ ਕੈਨੇਡਾ ਦੇ ਵਿੱਚ ਬੈਠੇ ਆ, ਯੂਐਸਏ 'ਚ ਬੈਠੇ ਆ, ਦੂਜੇ ਦੇਸ਼ਾਂ 'ਚ ਬੈਠੇ ਆ, ਸਾਡੀ ਐਫਰਟਸ ਹੈਗੀ ਆ ਕਿ ਉਹਨਾਂ ਨੂੰ ਲੈ ਕੇ ਆਇਆ ਜਾਵੇ so that they can face the justice.
Sir, Amritpal ਦੀ ਗੱਲ ਕਰੀਏ, ਅੰਮ੍ਰਿਤਪਾਲ ਜੇਲ੍ਹ 'ਚ ਬੰਦ ਹੈ ਜੀ, ਲੇਕਿਨ ਅਰੈਸਟ ਕਿਉਂ ਨਹੀਂ ਪਾ ਸਕੇ? ਉਹ ਚਲਾਨ ਦੇ ਦਿੱਤਾ ਗਿਆ। ਅੰਮ੍ਰਿਤਪਾਲ ਦੀ ਅਰੈਸਟ, ਗ੍ਰਿਫਤਾਰੀ ਤਾਂ ਹੋ ਸਕਦੀ ਹੈ, ਇੰਨੇ ਮਹੀਨੇ ਚਲਾਨ ਦੇ ਦਿੱਤੇ ਨੂੰ।
ਦੇਖੋ ਜੀ, ਜਿਵੇਂ ਮੈਂ ਪਹਿਲੇ ਕਿਹਾ ਸੀ, ਐਸ ਪਰ ਲਾਅ ਸਾਰੀ ਕਾਰਵਾਈ ਕੀਤੀ ਜਾਊਗੀ। ਸੋ I am ਸ਼ੋਰ ਕਿ ਤੁਸੀਂ ਐਸਐਸਪੀ ਸਾਹਿਬ ਲਈ ਵੀ ਕੁਝ ਬਰੀਫਿੰਗ ਪੁਆਇੰਟ ਰੱਖੋ, ਸੋ ਅੱਗੇ ਤੁਹਾਨੂੰ ਪੀਸੀ ਕਰਕੇ।
ਤੇ ਸਰ, ਅਮਰਦੀਪ ਕੌਰ ਜਿਹੜੀ ਬਠਿੰਡਾ ਦੀ ਗੱਲ ਕਰੀਏ ਤਾਂ ਕਾਂਸਟੇਬਲ ਤੇ ਕਾਰਵਾਈ ਹੋਊਗੀ, ਜੋ ਕਹਿੰਦੇ ਵੀ ਕਾਫੀ ਜ਼ਿਆਦਾ ਨੇ ਪ੍ਰਾਪਰਟੀ ਬਣਾਈ ਹੈ ਨਸ਼ੇ ਤੋਂ, ਤੇ ਉਹਦੇ ਕਾਰਵਾਈ ਕਦੋਂ ਹੋਏਗੀ?
ਉਹ ਆਲਰੇਡੀ ਜਿਹੜਾ ਉਸ ਕੇਸ ਦੇ ਵਿੱਚ ਜਿਵੇਂ ਮੈਨੂੰ ਦੱਸਿਆ ਗਿਆ ਸੀਗਾ ਕਿ ਉਹਨਾਂ ਨੇ, ਐਸਐਸਪੀ ਸਾਹਿਬ ਬਠਿੰਡਾ ਨੇ ਇੱਕ ਰੈਫਰੈਂਸ ਭੇਜਤਾ ਹੈਗਾ ਵਿਜੀਲੈਂਸ ਬਿਊਰੋ ਨੂੰ।
ਸਰ, ਇੱਕ Faridkot ਪੁਲਿਸ ਦੀ ਵੱਡੀ
ਸੋ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਉਹਨਾਂ ਦੀ ਜਿਹੜੀ ਇਨਕੁਆਇਰੀ ਵਿਜੀਲੈਂਸ ਬਿਊਰੋ ਕਰ ਰਹੀ ਹੈ। So as per law, I think ਅੱਗੇ ਉਹ ਕਰ।
ਵੱਡੀ ਪਹਿਲ ਕਦਮੀ ਆਈ ਹੈ sir. ਨਸ਼ਾ ਦੀ ਸਪਲਾਈ ਦੀ ਜਿਹੜੀ ਅਜੇ ਵੀ ਮਿਲ ਰਿਹਾ ਜੀ, ਜੋ ਤਾਂ ਨਸ਼ਾ ਵਿਰੁੱਧ ਚੱਲਦਾ ਰਿਹਾ, ਲੇਕਿਨ ਨਸ਼ਾ ਹਜੇ ਵੀ ਜਿਹੜੀ ਸਪਲਾਈ ਲੈਣੀ ਰੁਕੀ।
ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਸਾਡੇ ਕੋਲ ਆਓ, ਇਹ ਬਹੁਤ ਖੁਸ਼ੀ ਦੀ ਗੱਲ ਹੈ ਜਿਵੇਂ ਤੁਸੀਂ ਦੱਸ ਰਹੇ ਹੋ।
ਸਰ, ਪੁਲਿਸ ਵੈਲਫੇਅਰ ਨੂੰ ਲੈ ਕੇ ਪੰਜਾਬ ਸਰਕਾਰ ਕਾਫੀ ਕੁਝ ਕਰ ਰਹੀ ਹੈ, ਹੋਰ ਪੁਲਿਸ ਵੈਲਫੇਅਰ ਨੂੰ ਲੈ ਕੇ ਕੀ ਕੁਝ ਨਵਾਂ ਲੈ ਕੇ?
ਜਿੱਥੇ ਵੀ ਇਹ ਦੇਖੋ, ਅੱਜ ਮੇਰੀ ਵਿਜ਼ਿਟ ਦਾ ਮੇਨ ਪਰਪਸ ਹੀ ਸੀਗਾ ਕਿ ਜਿਹੜਾ Faridkot ਡਿਸਟ੍ਰਿਕਟ ਦੇ ਵਿੱਚ ਜਿਹੜਾ ਪੁਲਿਸ ਇਨਫਰਾਸਟ੍ਰਕਚਰ ਹੈ, ਉਹ ਸਟਰੈਂਥਨ ਕੀਤਾ ਗਿਆ ਹੈ। ਸੋ ਇਹਨਾਂ ਨੇ ਪਹਿਲੇ ਤੇ ਸਾਰੇ ਪੁਲਿਸ ਸਟੇਸ਼ਨਸ ਦੀ ਰੈਨੋਵੇਸ਼ਨ ਕਰਾਈ ਸੀ ਤੇ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਸੀਗਾ। ਉਸ ਤੋਂ ਬਾਅਦ ਅੱਜ ਜਿਵੇਂ ਪੁਲਿਸ ਲਾਈਨ ਦੇ ਵਿੱਚ ਇੱਕ ਮੈਂ ਨਇਆ ਸਾਈਬਰ ਪੁਲਿਸ ਸਟੇਸ਼ਨ ਮੈਂ ਇਨੋਗਰੇਟ ਕੀਤਾ ਹੈਗਾ, ਇੱਕ 250 ਮੁਲਾਜ਼ਮਾਂ ਲਈ ਬਰੀਫਿੰਗ ਹਾਲ ਤੇ ਇੱਕ ਕਾਨਫਰੰਸ ਹਾਲ, ਤਿੰਨ ਫੈਸਿਲਿਟੀਆਂ ਜਿਹੜੀ Faridkot ਪੁਲਿਸ ਨੂੰ ਸੌਂਪੀਆਂ ਗਈਆਂ। ਸੋ ਅੱਗੇ ਵੀ ਇਹਨਾਂ ਦਾ ਪਲਾਨ ਹੈਗਾ ਕਿ ਇੱਥੇ ਗਜ਼ਟਿਡ ਅਫਸਰਾਂ ਦੀ ਹਾਊਸਿੰਗ, ਜਿਹੜੇ ਸਾਡੇ ਇੰਸਪੈਕਟਰਸ ਤੇ ਸਬ ਇੰਸਪੈਕਟਰਸ ਦੀ ਹਾਊਸਿੰਗ ਦੀ ਕਾਫੀ ਸ਼ਾਰਟੇਜ ਹੈ। ਸੋ ਇਹਨਾਂ ਨੇ ਆਪਣੇ ਪ੍ਰੋਜੈਕਟਸ ਬਣਾਏ ਹੈਗੇ, ਤਾਂ ਅਗਲੇ ਸਟੇਜ ਦੇ ਵਿੱਚ ਅਸੀਂ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਹਾਊਸਿੰਗ ਰਿਕੁਆਇਰਮੈਂਟ ਵੱਲ ਧਿਆਨ ਦਾਂਗੇ, ਫੰਡਸ ਮੁਹੱਈਆ ਕਰਾਵਾਂਗੇ।
2015 ਵਿੱਚ ਬਹਿਬਲ ਗੋਲੀकांड ਵਾਪਰਿਆ ਸੀਗਾ ਔਰ ਉਸ ਗੋਲੀकांਡ ਦੇ ਪੀੜਤ ਜਿਹੜੇ ਆ ਸੁਖਰਾਜ ਸਿੰਘ, ਉਸ ਵੱਲੋਂ ਇਤਰਾਜ਼ ਜਤਾਇਆ ਗਿਆ ਕਿ ਉਸ ਮਾਮਲੇ ਵਿੱਚ ਨਾਮਜ਼ਦ ਕਈ ਅਧਿਕਾਰੀਆਂ ਨੂੰ ਪ੍ਰਮੋਟ ਕਰਕੇ Faridkot 'ਚ ਅਪਾਇੰਟ ਕੀਤਾ ਗਿਆ।
Faridkot ਦੇ ਲੋਕਾਂ ਨੇ ਸੋਚਿਆ
ਉਸ ਗੱਲ ਤੇ ਉਹਨਾਂ ਨੇ ਇਤਰਾਜ਼ ਜਤਾਇਆ ਸੀਗਾ ਕਿ ਬਹਿਬਲ ਗੋਲੀकांਡ ਵਿੱਚ ਉਹ ਨਾਮਜ਼ਦ ਨੇ ਹੁਣ।
ਤੱਕ ਫਾਈਨਲ ਚਲਾਨ ਵੀ ਨਹੀਂ ਦਿੱਤਾ। ਹਾਲੇ ਤੱਕ ਫਾਈਨਲ ਚਲਾਨ ਵੀ ਨਹੀਂ ਦਿੱਤਾ ਗਿਆ ਜੀ।
ਉਹ ਅਸੀਂ ਇਸ ਨੂੰ ਐਡਮਿਨਿਸਟ੍ਰੇਟਿਵਲੀ ਸਾਰਾ ਇਹ ਮਸਲੇ ਨੂੰ ਉਹਨਾਂ ਨਾਲ ਗੱਲਬਾਤ ਕਰ ਲਾਂਗੇ ਤੇ ਰਿਵਿਊ ਕਰ ਲਾਂਗੇ।
ਸਰ, Faridkot ਦੇ ਲੋਕਾਂ ਨੇ ਸੋਚਿਆ ਵੀ ਨਹੀਂ ਹੋਣਾ ਕਿ Faridkot ਦੇ ਵਿੱਚ 6 ਜਿਹੜੇ ਗੈਰ ਕਾਨੂੰਨੀ ਢੰਗ ਨਾਲ ਨਸ਼ਾ ਛੁਡਾਊ ਕੇਂਦਰ ਚੱਲਦੇ ਸੀ, ਉਹ ਪੁਲਿਸ ਨੇ ਸੀਲ ਕਰਤੇ ਜੀ, ਕਾਫੀ ਸੁਧਾਰ ਹੋ ਗਿਆ।
ਨਹੀਂ, ਬਹੁਤ ਅੱਛਾ, ਬਹੁਤ ਅੱਛਾ ਕੰਮ ਹੋਇਆ ਜੀ। ਤੇ ਇਨਫੈਕਟ ਅਸੀਂ ਸਰਕਾਰ ਨਾਲ ਟੇਕ ਅਪ ਕੀਤਾ ਹੈ ਕਿ ਇੱਕ ਬ੍ਰੌਡ ਬੇਸਡ ਲਿਬਰਲ ਪਾਲਿਸੀ ਹੋਣੀ ਚਾਹੀਦੀ ਨਸ਼ਾ ਛੁਡਾਊ ਕੇਂਦਰ ਦੀ, ਕੁਝ ਨੋਰਮਸ ਹੋਣ ਜਿਸ ਦੇ ਅੰਤਰਗਤ ਤੁਸੀਂ ਨਸ਼ਾ ਛੁਡਾਊ ਕੇਂਦਰ ਚਲਾ ਸਕੋ।
ਸਰ, ਜਿਹੜੇ ਤਸਕਰ ਫੜੇ ਜਾਂਦੇ ਨੇ, ਬਹੁਤ ਜਲਦ ਛੁੱਟ ਜਾਂਦੇ ਨੇ, ਉਸ ਨੂੰ ਲੈ ਕੇ ਕੋਈ ਹੈ ਪਾਲਿਸੀ ਜੀ ਉਹਨੂੰ ਨਾ ਜਲਦ ਬਾਹਰ ਆਉਣ?
ਸਰ, ਪੁਲਿਸ ਨੂੰ
ਹਾਂ, ਨਹੀਂ, ਸਾਡੀ ਤੇ ਕੋਸ਼ਿਸ਼ ਆਹੀ ਹੁੰਦੀ ਹੈ ਕਿ ਕਮਰਸ਼ੀਅਲ ਰਿਕਵਰੀ ਹੋਵੇ ਜਾਂ ਜਿੱਥੇ ਜਿੱਥੇ 111 ਜਾਂ 112 ਜਿਹੜੇ BNS ਦੇ ਸੈਕਸ਼ਨ ਲੱਗਦੇ ਆ, ਉਹ ਲਾਏ ਜਾਣ। ਤੇ ਸਾਡੀ ਪੂਰੀ ਐਫਰਟ ਹੈਗੀ ਕਿ ਜਿਹੜੇ ਨਸ਼ਾ ਤਸਕਰ ਹੈਗੇ, ਉਹ ਜ਼ਿਆਦਾ ਤੋਂ ਜ਼ਿਆਦਾ ਸਮਾਂ ਜੇਲ੍ਹਾਂ ਦੇ ਵਿੱਚ ਰਹਿਣ।
ਸਰ, ਪੁਲਿਸ ਨੂੰ ਸਮੇਂ ਦਾ ਹਾਣੀ ਬਣਾਉਣ ਲਈ ਕਾਫੀ ਹਾਈ ਟੈਕ ਕਰ ਦਿੱਤਾ ਗਿਆ, ਪਰ ਹਾਲੇ ਵੀ ਕਈ ਵਾਰੀ ਕੋਈ ਵੀਡੀਓ ਵਾਇਰਲ ਹੋ ਜਾਂਦੀ। ਪੁਲਿਸ ਦਾ ਵਿਹਾਰ ਬਦਲਣ ਲਈ ਕੋਈ ਪਲੈਨਿੰਗ ਹੋਵੇ ਅੱਗੇ?
ਨਹੀਂ, ਅਸੀਂ ਸੌਫਟ ਸਕਿੱਲਸ ਤੇ ਵੀ ਜ਼ੋਰ ਦੇ ਰਹੇ ਹੈਗੇ। ਤੇ ਇਹ ਤੁਹਾਡੀ ਗੱਲ ਠੀਕ ਹੈ, ਵੈਸੇ ਅਸੀਂ ਕਾਫੀ ਕੇਸਾਂ 'ਚ ਦੇਖਿਆ ਕਿ ਫੇਕ ਨਿਊਜ਼ ਵੀ ਬਹੁਤ ਆਉਂਦੀ ਹੈ। ਤੋ ਅਸੀਂ ਸਾਰੇ ਜ਼ਿਲ੍ਹਿਆਂ 'ਚ ਸੋਸ਼ਲ ਮੀਡੀਆ ਸੈਲਸ ਨੂੰ ਐਕਟੀਵੇਟ ਕੀਤਾ ਹੈ ਕਿ ਕੋਈ ਫੇਕ ਨਿਊਜ਼ ਹੋਵੇ, ਉਸ ਦਾ ਰਿਬਟਲ ਦਿੱਤਾ ਜਾਵੇ ਜੀ, ਸਹੀ ਫੈਕਟਸ। ਕਈ ਵਾਰੀ ਅਸੀਂ ਦੇਖਿਆ ਕਿ ਸਪੈਸ਼ਲੀ ਯੁੱਧ ਨਸ਼ਿਆਂ ਵਿਰੁੱਧ ਕਿ ਬੜੇ ਝੂਠੇ ਵੀਡੀਓਜ਼, 4-4 ਸਾਲ ਪੁਰਾਣੇ ਵੀਡੀਓਜ਼ ਜਿਹੜੇ ਉਹ ਸੋਸ਼ਲ ਮੀਡੀਆ ਤੇ ਫਲੋਟ ਕਰ ਦਿੰਦੇ ਆ। ਸੋ ਉਹਨਾਂ ਨੂੰ ਅਸੀਂ ਡਾਊਨ ਵੀ ਕਰਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਦੇ ਆ। ਜਿੱਥੇ ਕਿਤੇ ਸਾਡੇ ਕਿਸੇ ਆਫੀਸਰ ਦੀ ਗਲਤੀ ਹੈਗੀ, ਉਹ ਐਪਰੋਪ੍ਰੀਏਟ ਅਸੀਂ ਐਕਸ਼ਨ ਵੀ ਲੈਂਦੇ। ਨਹੀਂ, ਮੈਂ ਤੇ ਇਹ ਕਹਾਂਗਾ ਕਿ ਤੁਸੀਂ ਪੰਜਾਬ ਪੁਲਿਸ ਦੀ ਸਿਫਤ ਕਰੋ ਕਿ ਅਸੀਂ ਸਾਰੇ ਕੇਸਿਸ ਵਰਕਆਊਟ ਕਰ ਲਏ। ਦੇਖੋ, ਅਸੀਂ ਤੇ ਜਿਹੜੇ ਕਿਉਂਕਿ ਪਾਕਿਸਤਾਨ ਬਾਰਡਰ ਤੇ ਬੈਠੇ ਹਾਂ, ਸੋ ਜਿਹੜੀ ਸਾਡੀ ਜੀਓਪੋਲਿਟੀਕਲ ਤੇ ਇੰਟਰਨੈਸ਼ਨਲ ਜਿਹੜੀ ਸਿਚੁਏਸ਼ਨ ਹੈਗੀ, ਸੋ ਨੈਚੁਰਲੀ ਪਾਕਿਸਤਾਨ ਦੇ ਵਿੱਚ ਬੌਖਲਾਹਟ ਹੈ, ਉਹਨਾਂ ਦੀ ISI ਦੇ ਪੂਰੇ ਉਪਰਾਲੇ ਹੈ। ਸੋ ਅਸੀਂ ਕਮਿਟਡ ਹੈਗੇ ਕਿ ਅਸੀਂ ਪੰਜਾਬ ਨੂੰ ਸੇਫ ਤੇ ਸਿਕਿਉਰ ਰੱਖਾਂਗੇ। ਅਸੀਂ ਸਾਰੇ ਕੇਸਿਸ ਨੂੰ ਵਰਕਆਊਟ ਕੀਤਾ ਹੈਗਾ, ਸੈਂਟਰਲ ਏਜੰਸੀਜ਼ ਨਾਲ ਸਾਡਾ ਬਹੁਤ ਅੱਛਾ ਤਾਲਮੇਲ ਹੈ। ਸੋ ਅਸੀਂ ਜਿਹੜਾ ਹੈਗਾ, ਜਿਹੜਾ ਇਹ ਪੀਸ ਤੇ ਹਾਰਮੋਨੀ ਦਾ ਜਿਹੜਾ ਐਟਮੋਸਫੇਅਰ ਹੈ, ਉਸ ਨੂੰ ਬਰਕਰਾਰ ਰੱਖਾਂਗੇ।
ਹੈਪੀ ਪੁੱਛ ਕੇ ਤੇ ਗੋਲਡੀ ਬਰਾੜ ਨੂੰ ਕਦੋਂ ਲਿਆ ਜਾ ਸਕਦਾ ਜੀ? ਗੋਲਡੀ ਬਰਾੜ ਪਹਿਲਾਂ ਕਿਹਾ ਤਾਂ ਜੀ ਉਹ ਗ੍ਰਿਫਤਾਰ ਕਰ ਲਿਆ, ਲੇਕਿਨ ਗ੍ਰਿਫਤਾਰ ਤਾਂ ਲੱਗਦਾ ਨਹੀਂ ਹੋਇਆ ਲੱਗਦਾ।
ਇਹ ਐਡਵਾਂਸ ਸਟੇਜ ਤੇ ਸਾਡੀ ਜਿਹੜੀ ਥਰੂ ਸੈਂਟਰਲ ਗਵਰਨਮੈਂਟ ਤੇ ਕੰਸਰਨਡ ਜਿਹੜੇ USA ਦੀ ਅਥਾਰਟੀਜ਼ ਨਾਲ, ਕੈਨੇਡਾ ਦੀ ਅਥਾਰਟੀਜ਼ ਨਾਲ we are in touch on these matters. ਮੈਂ ਸਪੈਸ਼ਲੀ ਅੱਜ Faridkot.